ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਰਾਜੀ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਕਣਕ ਦੀ ਬਿਜਾਈ ਵੇਲੇ ਆਪਾਂ ਆਮ ਕਰਕੇ DAP ਜਾਂ ਫਿਰ ਸਿੰਗਲ ਸੁਪਰ ਫਾਸਫੇਟ ਖਾਦ ਦੀ ਵਰਤੋਂ ਕਰਦੇ ਹਾਂ। ਜੇਕਰ ਸਾਉਣੀ ਦੀ ਫਸਲ ਦੇ ਵਿੱਚ ਆਪਾਂ ਪੋਟਾਸ਼ ਤੱਤ ਨਹੀਂ ਵਰਤਿਆ, ਤਾਂ ਹੁਣ ਵੀ ਕਣਕ ਦੀ ਫਸਲ ਦੇ ਵਿੱਚ ਪਾਣੀ ਤੋਂ ਪਹਿਲਾਂ ਇਹ ਤੱਤ ਦੀ ਵਰਤੋਂ ਕਰ ਸਕਦੇ ਹਾਂ। ਜਿਨ੍ਹਾਂ ਕਿਸਾਨ ਵੀਰਾਂ ਨੇ ਕਣਕ ਦੀ ਫਸਲ ਵਿੱਚ ਹੁਣ ਤੱਕ ਸਿਰਫ ਯੂਰੀਆ ਖਾਦ ਵਰਤੀ ਆ, ਉਹਨਾਂ ਕਿਸਾਨ ਵੀਰਾਂ ਨੂੰ ਇਸ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਣਾ ਚਾਹੀਦਾ, ਕਿਉਂਕਿ ਯੂਰੀਆ ਖਾਦ ਦੇ ਵਿੱਚੋਂ ਆਪਾਂ ਨੂੰ ਸਿਰਫ ਇੱਕੋ ਤੱਤ ਨਾਈਟ੍ਰੋਜਨ ਮਿਲਦੀ ਆ, ਪਰ ਕਣਕ ਦੀ ਫਸਲ ਦੇ ਵਿੱਚ ਚੰਗੇ ਫੁਟਾਰੇ ਦੇ ਵਾਸਤੇ, ਚੰਗੇ ਝਾੜ ਦੇ ਵਾਸਤੇ ਇਕੱਲੀ ਨਾਈਟ੍ਰੋਜਨ ਨਾਲ ਕੰਮ ਨਹੀਂ ਚੱਲਦਾ। ਫਸਲ ਨੂੰ ਹੋਰ ਵੀ ਕਈ ਤੱਤਾਂ ਦੀ ਜ਼ਰੂਰਤ ਹੁੰਦੀ ਹੈ। ਬਹੁਤ ਥੋੜ੍ਹੇ ਕਿਸਾਨ ਨੇ ਜੋ ਫਸਲ ਨੂੰ ਜ਼ਰੂਰਤ ਮੁਤਾਬਕ ਸਹੀ ਤੱਤਾਂ ਦੇ ਬਾਰੇ ਜਾਣਕਾਰੀ ਰੱਖਦੇ ਨੇ, ਨਹੀਂ ਤਾਂ ਬਹੁਤੇ ਕਿਸਾਨ ਬਿਜਾਈ ਵਕਤ DAP ਅਤੇ ਫਿਰ ਯੂਰੀਆ ਖਾਦ ਵਰਤਦੇ ਨੇ ਜਾਂ ਫਿਰ ਡੀਲਰਾਂ ਦੇ ਕਹੇ 'ਤੇ ਬਾਜ਼ਾਰ ਦੇ ਵਿੱਚੋਂ ਵੱਖ-ਵੱਖ ਪ੍ਰੋਡਕਟ ਯੂਰੀਏ 'ਚ ਰਲਾ ਕੇ ਜਿਹੜੇ ਪਹਿਲੇ ਪਾਣੀ ਦੇ ਨਾਲ ਫਸਲ 'ਚ ਪਾਉਂਦੇ ਨੇ। ਇਹਦੇ ਨਾਲ ਭਾਵੇਂ ਖਰਚਾ ਵੱਧ ਜਾਂਦਾ, ਪਰ ਫਸਲ ਨੂੰ ਆਪਾਂ ਜਿਸ ਤਰ੍ਹਾਂ ਦਾ ਖਰਚਾ ਕਰਦੇ ਹਾਂ, ਉਹਦੇ ਮੁਤਾਬਕ ਆਪਾਂ ਨੂੰ ਜਿਹੜਾ ਫਸਲ ਤੋਂ ਝਾੜ ਨਹੀਂ ਮਿਲਦਾ, ਕਿਉਂਕਿ ਫਸਲ ਦੀ ਜ਼ਰੂਰਤ ਅਸਲ ਦੇ ਵਿੱਚ ਕੋਈ ਹੋਰ ਸੀਗੀ, ਆਪਾਂ ਚੀਜ਼ਾਂ ਕੁਝ ਹੋਰ ਪਾਤੀਆਂ, ਉਹ ਜ਼ਰੂਰਤ ਪੂਰੀ ਨਹੀਂ ਹੋਈ। ਇਸ ਕਰਕੇ ਆਪਾਂ ਨੂੰ ਖਰਚਾ ਵੱਧ ਕਰਨ ਦੇ ਬਾਵਜੂਦ ਵੀ ਕਈ ਵਾਰ ਫਸਲ ਦੇ ਵਿੱਚੋਂ ਆਪਾਂ ਨੂੰ ਪੂਰਾ ਝਾੜ ਨਹੀਂ ਮਿਲਦਾ। ਇਸ ਵੀਡੀਓ ਦੇ ਵਿੱਚ ਆਪਾਂ ਉਹਨਾਂ ਜ਼ਰੂਰੀ ਤੱਤਾਂ ਦੇ ਬਾਰੇ ਦੱਸਾਂਗੇ ਜਿਨ੍ਹਾਂ ਨੂੰ ਵਰਤ ਕੇ ਬਹੁਤ ਘੱਟ ਖਰਚੇ ਦੇ ਨਾਲ ਫਸਲ ਤੋਂ ਆਪਾਂ ਪੂਰਾ ਝਾੜ ਲੈ ਸਕਦੇ ਹਾਂ। ਪਹਿਲਾਂ ਤਾਂ ਉਹਨਾਂ ਕਿਸਾਨ ਵੀਰਾਂ ਨੂੰ ਬੇਨਤੀ ਹੈ ਜੋ ਪਹਿਲੀ ਵਾਰੀ ਚੈਨਲ ਤੇ ਆਏ ਨੇ, ਉਹ ਕਿਰਪਾ ਕਰਕੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਬੇਨਤੀ ਹੈ ਵੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਜਿਹੜੀ ਸ਼ੇਅਰ ਹੋ ਜਾਇਆ ਕਰੇ। ਕਿਸਾਨ ਵੀਰਾਂ ਨੇ ਆਪਾਂ ਦੇਖਿਆ ਵੀ ਹੁਣ ਤੱਕ DAP, potash ਜਾਂ ਯੂਰੀਆ ਆਦਿ ਵਰਤੀ ਹੈ। ਇਹ ਜਿਹੜੇ ਸਾਰੇ ਤੱਤ ਫਸਲ ਦੇ ਲਈ ਬੜੇ ਜ਼ਰੂਰੀ ਨੇ, ਪਰ ਫਸਲ ਨੂੰ ਕੁਝ ਹੋਰ ਵੀ ਜ਼ਰੂਰੀ ਤੱਤਾਂ ਦੀ ਲੋੜ ਹੈ, ਜਿਵੇਂ ਮੈਗਨੀਜ਼ ਸਲਫੇਟ ਹੈ, ਜ਼ਿੰਕ ਸਲਫੇਟ ਹੈ। ਇਹਨਾਂ ਤੱਤਾਂ ਦੀ ਫਸਲ ਨੂੰ ਸ਼ੁਰੂਆਤੀ ਦੌਰ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਕਿਉਂਕਿ ਇਹਨਾਂ ਨਾਲ ਫਸਲ ਫੁਟਾਰਾ ਕਰਦੀ ਹੈ। ਮੈਗਨੀਜ਼ ਦੀ ਘਾਟ ਦੇ ਨਾਲ ਆਪਾਂ ਦੇਖਿਆ ਵੀ ਫਸਲ ਪੀਲੀ ਹੋ ਜਾਂਦੀ ਹੈ, ਫਸਲ ਦਾ ਵਾਧਾ ਰੁਕ ਜਾਂਦਾ। ਜਿਹੜੇ ਆਪਣੇ ਰੇਤਲੇ ਖੇਤਾਂ ਦੇ ਵਿੱਚ ਮੈਗਨੀਜ਼ ਦੀ ਘਾਟ ਤਾਂ ਆਉਂਦੀ ਹੋਈ ਆਉਂਦੀ ਹੈ। ਸੋ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਜ਼ਿੰਕ ਦੀ ਘਾਟ ਦਾ ਆਪਾਂ ਨੂੰ ਪਤਾ, ਜ਼ਿੰਕ ਦੀ ਘਾਟ ਦੇ ਨਾਲ ਫਸਲ ਝਾੜੀ ਜਿਹੀ ਵਾਂਗ ਬਣ ਜਾਂਦੀ ਹੈ ਅਤੇ ਬੂਝਾ ਨਹੀਂ ਕਰਦੀ, ਉਹਦਾ ਵਾਧਾ ਰੁਕ ਜਾਂਦਾ। ਜਿਸ ਤਰੀਕੇ ਦੇ ਨਾਲ ਆਪਾਂ ਸਾਰੀਆਂ ਖਾਦਾਂ ਜਿਹੜੀਆਂ ਵਰਤੀਆਂ ਨੇ, ਫਿਰ ਉਹ ਪੂਰੀ ਤਰ੍ਹਾਂ ਆਪਾਂ ਨੂੰ ਕੰਮ ਕਰਦੀਆਂ ਨਹੀਂ ਦਿਖਦੀਆਂ। ਜੇਕਰ ਜ਼ਿੰਕ ਦੀ ਘਾਟ ਹੈਗੀ ਹੈ ਤਾਂ ਬੂਟੇ ਦਾ ਜਿਹੜਾ ਵਾਧਾ ਸਹੀ ਤਰੀਕੇ ਨਾਲ ਨਹੀਂ ਹੁੰਦਾ ਅਤੇ ਝਾੜ ਦੇ ਵਿੱਚ ਵੀ ਕਾਫੀ ਜਿਹੜਾ ਨੁਕਸਾਨ ਹੋ ਜਾਂਦਾ। ਸੋ ਇਹ ਜਿਹੜੇ ਦੋ ਜ਼ਰੂਰੀ ਤੱਤ ਮੈਗਨੀਜ਼ ਸਲਫੇਟ ਅਤੇ ਜ਼ਿੰਕ, ਇਹਨਾਂ ਦੀ ਸ਼ੁਰੂਆਤੀ ਦੌਰ ਦੇ ਵਿੱਚ ਬੜਾ ਜ਼ਿਆਦਾ ਜ਼ਰੂਰਤ ਹੁੰਦੀ ਹੈ ਅਤੇ ਜੇ ਆਪਾਂ ਸਹੀ ਸਮੇਂ 'ਤੇ ਸਹੀ ਤਰੀਕੇ ਦੇ ਨਾਲ ਵਰਤ ਦਿੰਦੇ ਹਾਂ ਤਾਂ ਫਿਰ ਇਹਦੇ ਨਾਲ ਫਸਲ ਜਿਹੜੀ ਵਧੀਆ ਜੜ੍ਹਾਂ ਬਣਾਉਂਦੀ ਹੈ, ਨਵੀਆਂ ਨਵੀਆਂ ਸ਼ਾਖਾਵਾਂ ਕੱਢਦੀ ਹੈ। ਹੁਣ ਜਿੰਨੇ ਟਿੱਲਰ ਵੱਧ ਨਿਕਲਣਗੇ, ਉਨੇ ਹੀ ਝਾੜ 'ਚ ਵਾਧਾ ਆਉਂਦਾ। ਇਹ ਸਾਰੇ ਤੱਤ ਜੇਕਰ ਆਪਾਂ ਸਪਰੇਅ ਦੇ ਰੂਪ 'ਚ ਫਸਲ ਨੂੰ ਦਿੰਦੇ ਹਾਂ ਤਾਂ ਸਸਤੇ ਪੈਂਦੇ ਨੇ, ਫਸਲ ਦੇ ਉੱਪਰ ਉਹਨਾਂ ਦਾ ਜਿਹੜਾ ਅਸਰ ਜ਼ਿਆਦਾ ਹੁੰਦਾ। ਮੈਗਨੀਜ਼ ਸਲਫੇਟ ਤਾਂ ਆਪਾਂ ਵੈਸੇ ਵੀ ਸਿੱਧੇ ਤੌਰ 'ਤੇ ਜ਼ਮੀਨ 'ਚ ਪਾ ਨਹੀਂ ਸਕਦੇ, ਇਹਦੀ ਤਾਂ ਆਪਾਂ ਨੂੰ ਸਪਰੇਅ ਕਰਨੀ ਹੀ ਪੈਣੀ ਆ। ਇਸੇ ਤਰ੍ਹਾਂ ਜ਼ਿੰਕ ਤੱਤ ਦੀ ਜੇ ਆਪਾਂ ਫਸਲ 'ਤੇ ਸਪਰੇਅ ਕਰਦੇ ਹਾਂ, ਜ਼ਿੰਕ ਭਾਵੇਂ ਆਪਾਂ ਜ਼ਮੀਨ 'ਚ ਪਾ ਸਕਦੇ ਹਾਂ, ਪਰ ਕਣਕ ਦੀ ਫਸਲ ਦੇ ਵਿੱਚ ਜ਼ਿੰਕ ਦੀ ਸਪਰੇਅ ਜ਼ਿਆਦਾ ਕਾਰਗਰ ਆ। ਤਾਂ ਫਿਰ ਹੁਣ ਇਹ ਜਿਹੜੇ ਆਪਣੇ ਕੋਲੇ ਦੋਵੇਂ ਤੱਤ ਨੇ, ਇਹ ਕਿੰਨੀ ਕਿੰਨੀ ਮਾਤਰਾ ਦੇ ਵਿੱਚ ਆਪਾਂ ਇਹਨਾਂ ਦੀ ਸਪਰੇਅ ਕਰਨੀ ਆ ਅਤੇ ਕਿਸ ਤਰੀਕੇ ਦੇ ਨਾਲ ਸਪਰੇਅ ਕਰਨੀ ਹੈ, ਇਹਦੇ ਬਾਰੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਮੈਗਨੀਜ਼ ਸਲਫੇਟ ਦੀ ਗੱਲ ਕਰ ਲਓ। ਮੈਗਨੀਜ਼ ਸਲਫੇਟ 1 ਕਿਲੋ 30.5% ਵਾਲਾ ਮਾਰਕੀਟ 'ਚ ਆਉਂਦਾ, ਉਹ ਲੈ ਲਓ ਆਪਾਂ। 1 ਕਿਲੋ ਜ਼ਿੰਕ ਸਲਫੇਟ ਆ 21% ਵਾਲਾ। ਅਤੇ ਜ਼ਿੰਕ ਕੁਝ ਕਿਸਾਨ ਚਲੇਟਡ ਜ਼ਿੰਕ ਵੀ ਵਰਤਦੇ ਨੇ, ਅਤੇ ਜੇ ਚਲੇਟਡ ਵਰਤਣਾ ਤਾਂ ਫਿਰ ਉਹ 100 ਤੋਂ 120 ਗ੍ਰਾਮ ਆਪਾਂ ਵਰਤ ਸਕਦੇ ਹਾਂ। ਵੈਸੇ ਆਪਾਂ ਨੂੰ 21% ਵਾਲੇ ਨੂੰ ਤਰਜੀਹ ਦੇਣੀ ਚਾਹੀਦੀ ਹੈ। ਕਈ ਵਾਰੀ 21% ਵਾਲਾ ਮਾਰਕੀਟ ਵਿੱਚ ਆਪਣੇ ਡੀਲਰ ਦੇ ਕੋਲ ਅਵੇਲੇਬਲ ਨਹੀਂ ਹੁੰਦਾ, ਤਾਂ ਫਿਰ ਆਪਾਂ ਚਲੇਟਡ ਵਰਤ ਲਓ 100 ਤੋਂ 120 ਗ੍ਰਾਮ। ਨਹੀਂ ਫਿਰ ਕਈ ਵਾਰੀ 33% ਵਾਲਾ ਹੀ ਮਾਰਕੀਟ 'ਚੋਂ ਮਿਲਦਾ। ਜੇ 33% ਵਾਲਾ ਆਪਾਂ ਨੂੰ ਵਰਤਣਾ ਪੈ ਜਾਂਦਾ ਤਾਂ ਫਿਰ ਉਹ ਆਪਾਂ 600 ਗ੍ਰਾਮ ਜਿਹੜਾ ਕਿੱਲੇ ਦਾ ਵਰਤ ਸਕਦੇ ਹਾਂ। ਹੁਣ ਇਹ ਦੋਵੇਂ ਤੱਤ ਨੇ, ਮੈਗਨੀਜ਼ ਸਲਫੇਟ ਅਤੇ ਜ਼ਿੰਕ ਸਲਫੇਟ, ਇਹਨਾਂ ਦੋਵੇਂ ਤੱਤਾਂ ਨੂੰ ਆਪਾਂ 200 ਲੀਟਰ ਪਾਣੀ ਦੇ ਵਿੱਚ ਘੋਲ ਕੇ 30 ਤੋਂ 35 ਦਿਨ ਦੀ ਫਸਲ ਦੇ ਉੱਤੇ ਆਪਾਂ ਸਪਰੇਅ ਕਰਨੀ ਆ। ਕਈ ਵਾਰੀ ਜ਼ਿੰਕ ਸਲਫੇਟ ਜਦੋਂ ਆਪਾਂ ਜ਼ਿੰਕ ਵਰਤਣ ਦੇ ਨਾਲ, ਉਹਦੀ ਸਪਰੇਅ ਕਰਨ ਨਾਲ ਪੱਤੇ ਜਿਹੜੇ ਕਣਕ ਫਸਲ ਦੇ ਸੜ ਜਾਂਦੇ ਨੇ। ਇਹਦੇ ਬਚਾਅ ਦੇ ਵਾਸਤੇ ਆਪਾਂ 500 ਗ੍ਰਾਮ ਅਣਬੁਝਿਆ ਚੂਨਾ, ਜਿਹਨੂੰ ਕਲੀ ਕਹਿੰਦੇ ਆ, ਉਹ ਆਪਾਂ 8-10 ਲੀਟਰ ਪਾਣੀ ਦੇ ਵਿੱਚ ਕਿਸੇ ਮਿੱਟੀ ਦੇ ਭਾਂਡੇ 'ਚ ਇੱਕ ਦਿਨ ਪਹਿਲਾਂ ਉਹਨੂੰ ਘੋਲ ਲਓ ਅਤੇ ਜਿਹੜਾ ਉਹਦਾ ਪਾਣੀ ਨਿੱਤਰ ਜਾਂਦਾ, ਦੂਜੇ ਦਿਨ ਫਿਰ ਆਪਾਂ ਉਹ ਪਾਣੀ ਦੀ ਸਪਰੇਅ ਇਹ ਜਿਹੜੇ ਦੋਵੇਂ ਤੱਤ ਨੇ ਜ਼ਿੰਕ ਸਲਫੇਟ ਅਤੇ ਮੈਗਨੀਜ਼, ਇਹਨਾਂ ਦੇ ਨਾਲ ਉਹ ਆਪਾਂ ਰਲਾ ਦੇਣਾ। 1 ਲੀਟਰ ਇੱਕ ਢੋਲੀ 'ਚ ਪਾ ਲਓ, ਕਿਉਂਕਿ 8 ਤੋਂ 10 ਢੋਲੀਆਂ ਆਪਾਂ ਇੱਕ ਕਿੱਲੇ ਦੇ ਉੱਤੇ ਸਪਰੇਅ ਦੇ ਵਾਸਤੇ ਵਰਤਦੇ ਹਾਂ। 500 ਗ੍ਰਾਮ ਜਿਹੜਾ ਚੂਨੇ ਨੂੰ 8-10 ਲੀਟਰ ਪਾਣੀ 'ਚ ਘੋਲਿਓ ਅਤੇ ਉਹ ਇੱਕ ਢੋਲੀ 1 ਲੀਟਰ ਦੇ ਵਿੱਚ, ਉਹਦੇ ਵਿੱਚੋਂ ਇੱਕ ਢੋਲੀ 'ਚ 1 ਲੀਟਰ ਆਪਾਂ ਉਹਦਾ ਜਿਹੜਾ ਨਿੱਤਰਿਆ ਹੋਇਆ ਪਾਣੀ ਉਹ ਉਹਦੇ 'ਚ ਰਲਾ ਸਕਦੇ ਹਾਂ। ਇਹਦੇ ਨਾਲ ਕੀ ਆ, ਜਿਹੜੇ ਪੱਤੇ ਜਲਦੇ ਨੇ, ਬਰਨਟ ਹੋ ਜਾਂਦੇ ਨੇ, ਉਹ ਜਿਹੜਾ ਪੱਤਿਆਂ ਦਾ ਸਾੜਾ ਨਹੀਂ ਹੁੰਦਾ, ਪੱਤੇ ਠੀਕ ਰਹਿੰਦੇ ਨੇ, ਕਿਉਂਕਿ ਜ਼ਿੰਕ ਦੀ ਉਹਦੇ ਨਾਲ ਕਈ ਵਾਰੀ ਨਾ ਪੱਤਿਆਂ ਦੇ ਉੱਤੇ ਨੁਕਸਾਨ ਹੋ ਜਾਂਦਾ ਪੱਤਿਆਂ ਦਾ ਅਤੇ ਪੱਤੇ ਸੜ ਜਾਂਦੇ ਨੇ। ਅਤੇ ਇਸ ਕਰਕੇ ਜੇ ਆਪਾਂ ਕਲੀ ਦਾ ਪਾਣੀ ਆਪਾਂ ਇਹਦੇ ਵਿੱਚ ਰਲਾ ਲੈਂਦੇ ਹਾਂ ਤਾਂ ਫਿਰ ਆਪਾਂ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ। ਥੋੜ੍ਹਾ ਬਾਹਲਾ ਕੈਲਸ਼ੀਅਮ ਤੱਤ ਵੀ ਜਿਹੜਾ ਇਹਦੇ 'ਚੋਂ ਆਪਾਂ ਨੂੰ ਮਿਲ ਜਾਂਦਾ। ਹੁਣ ਇਹ ਤਿੰਨ ਚੀਜ਼ਾਂ ਹੋ ਜਾਂਦੀਆਂ ਨੇ, 1 ਕਿਲੋ ਮੈਗਨੀਜ਼ ਸਲਫੇਟ 30.5% ਵਾਲਾ ਅਤੇ 1 ਕਿਲੋ ਜ਼ਿੰਕ ਸਲਫੇਟ 21% ਵਾਲਾ, ਅੱਧਾ ਕਿਲੋ ਕਲੀ ਅਣਬੁਝਿਆ ਚੂਨਾ। ਇਹ ਤਿੰਨੇ ਚੀਜ਼ਾਂ ਦਾ ਘੋਲ ਬਣਾ ਲਿਓ, ਅਲੱਗ-ਅਲੱਗ ਘੋਲ ਬਣਾਇਓ ਇਹਨਾਂ ਦਾ, ਅਤੇ ਢੋਲੀ ਦੇ ਵਿੱਚ ਭਾਵੇਂ ਇੱਕ ਜਗ੍ਹਾ 'ਤੇ ਹੋ ਜਾਣਾ, ਪਹਿਲਾਂ ਘੋਲ ਅਲੱਗ-ਅਲੱਗ ਬਣਾਇਓ। ਅਤੇ 200 ਲੀਟਰ ਪਾਣੀ ਦੀ ਕੋਸ਼ਿਸ਼ ਕਰਿਓ, ਜੇ ਪਾਣੀ ਘੱਟ ਕਰਾਂਗੇ ਤਾਂ ਫਿਰ ਉਹਦੇ ਵਿੱਚ ਕਈ ਵਾਰੀ ਫਸਲ ਜਿਹੜੀ ਆਪਣੀ ਸੜ ਜਾਂਦੀ ਆ। 200 ਲੀਟਰ ਕੋਸ਼ਿਸ਼ ਕਰਿਓ, ਨਹੀਂ ਤਾਂ ਫਿਰ 150 ਲੀਟਰ ਤੋਂ ਘੱਟ ਤਾਂ ਬਿਲਕੁਲ ਨਾ ਕਰਿਓ। ਕਈ ਕਿਸਾਨ 100 ਲੀਟਰ ਦੀ ਗੱਲ ਕਰਦੇ ਨੇ, 100 ਲੀਟਰ ਦੇ ਨਾਲ ਪੱਤੇ ਫਿਰ ਉਹਦੇ ਸੜ ਜਾਣਗੇ, ਕਿਉਂਕਿ ਬਰਾਬਰ ਸਹੀ ਮਾਤਰਾ ਦੇ ਵਿੱਚ ਨਹੀਂ ਪੈਂਦਾ ਉਹਨਾਂ ਦੇ ਉੱਪਰ ਜਿਹੜਾ ਘੋਲ ਆ, ਅਤੇ ਪੱਤੇ ਕਈ ਥਾਂ ਤੋਂ ਪੱਤੇ ਸੜ ਜਾਂਦੇ ਨੇ। ਸੋ ਇਸ ਕਰਕੇ ਕੋਸ਼ਿਸ਼ ਕਰਿਓ ਵੀ 200 ਲੀਟਰ ਲਾਓ, ਨਹੀਂ 150 ਲੀਟਰ ਤੋਂ ਬਿਲਕੁਲ ਘੱਟ ਨਾ ਵਰਤਿਓ। ਸੋ ਇਹ ਤਿੰਨੇ ਚੀਜ਼ਾਂ ਨੇ, ਕੋਈ ਬਹੁਤ ਜ਼ਿਆਦਾ ਵੱਡੇ ਖਰਚ ਵਾਲੀ ਗੱਲ ਨਹੀਂ। ਫਸਲ ਦਿਨਾਂ ਦੇ ਵਿੱਚ ਹੀ ਰੰਗ ਬਦਲਣਾ ਜਿਹੜਾ ਸ਼ੁਰੂ ਕਰ ਦਿੰਦੀ ਹੈ। ਬਹੁਤ ਵਧੀਆ ਫੁਟਾਰਾ ਇਹਦੇ ਨਾਲ ਹੁੰਦਾ, ਬਹੁਤ ਘੱਟ ਖਰਚੇ ਵਾਲੀ ਤਕਨੀਕ ਹੈ। 2 ਤੋਂ 3 ਸਪਰੇਹਾਂ ਤੁਸੀਂ ਇਹਦੀਆਂ ਕਰ ਸਕਦੇ ਹੋ। ਪਹਿਲੀ ਸਪਰੇਅ 30-35 ਦਿਨਾਂ ਤੋਂ ਹੀ ਸ਼ੁਰੂ ਕਰ ਦਿਓ, ਬਹੁਤ ਵਧੀਆ ਇਹਦੇ ਰਿਜ਼ਲਟ ਮਿਲਣਗੇ। ਜੇਕਰ ਫਸਲ ਦੇ ਵਿੱਚ ਯੂਰੀਆ ਦੀ ਘਾਟ ਲੱਗਦੀ ਹੈ ਤਾਂ ਯੂਰੀਆ ਵੀ 1 ਕਿਲੋ ਪਾ ਸਕਦੇ ਹਾਂ। ਵੈਸੇ ਜ਼ਿਆਦਾ ਚੀਜ਼ਾਂ ਇਹਦੇ ਨਾਲ ਪਾਉਣ ਦੇ ਨਾਲ ਅਤੇ ਘੋਲ ਜਿਹੜਾ ਗਾੜ੍ਹਾ ਬਣਦਾ ਜਾਂਦਾ, ਪਰ ਯੂਰੀਆ ਆਪਾਂ ਵਰਤ ਸਕਦੇ ਹਾਂ, ਕਿਉਂਕਿ ਕਈ ਵਾਰੀ ਫਸਲ ਦੇ ਵਿੱਚ ਆਪਣਾ ਜਿਹੜੇ ਡਾਕਰ ਭਾਰੇ ਖੇਤ ਨੇ ਉੱਥੇ ਯੂਰੀਆ ਪਾਉਣ ਦੇ ਬਾਵਜੂਦ ਵੀ ਫਸਲ ਜਿਹੜੀ ਹਾਲੇ ਪੀਲਕ ਨਹੀਂ ਛੱਡਦੀ, ਨਾਈਟ੍ਰੋਜਨ ਤੱਤ ਦੀ ਘਾਟ ਦਿਖਾਉਂਦੀ ਰਹਿੰਦੀ ਹੈ, ਤਾਂ 1 ਕਿਲੋ ਯੂਰੀਆ ਇਸ ਘੋਲ ਦੇ ਵਿੱਚ ਆਪਾਂ ਜ਼ਰੂਰ ਵਰਤ ਸਕਦੇ ਹਾਂ 1 ਏਕੜ ਦੇ ਵਾਸਤੇ। ਸੋ ਦੋਸਤੋ, ਜਿਨ੍ਹਾਂ ਕਿਸਾਨ ਵੀਰਾਂ ਨੇ ਫਸਲ ਦੇ ਵਿੱਚ ਸਿਰਫ ਯੂਰੀਆ ਖਾਦ ਵਰਤੀ ਹੈ, ਹੁਣ ਤੱਕ ਕੋਈ ਹੋਰ ਖਾਦ ਨਹੀਂ ਵਰਤੀ, ਉਹਨਾਂ ਨੂੰ ਇਹ ਜ਼ਰੂਰ ਟਰਾਈ ਕਰਨੀ ਚਾਹੀਦੀ ਹੈ, ਕਿਉਂਕਿ ਬੜੇ ਘੱਟ ਖਰਚੇ ਦੇ ਨਾਲ ਆਪਣਾ ਕਾਫੀ ਜਿਹੜਾ ਫਾਇਦਾ ਹੋ ਜਾਂਦਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।